ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਆ ਸਾਡੇ ਚੈਨਲ ਤੇ। ਅੱਜ ਆਪਾਂ ਰਾਇਆਂ ਦੀ ਚਟਨੀ ਬਣਾ ਕੇ ਤਿਆਰ ਕਰਾਂਗੇ। ਇਹ ਚਟਨੀ ਬਹੁਤ ਟੇਸਟੀ ਬਣਦੀ ਹੈ। ਚਲੋ ਜੀ, ਆਪਾਂ ਰੈਸਪੀ ਕਰਦੇ ਹਾਂ ਸਟਾਰਟ।
ਹਾਂਜੀ, ਆਪਾਂ ਲੈ ਲਏ ਰਾਈ। ਇਹਨਾਂ ਨੂੰ ਕਈ ਰਾਈ ਵੀ ਕਹਿ ਦਿੰਦੇ ਆ, ਕਈ ਚਿੱਬੜ ਵੀ ਕਹਿ ਦਿੰਦੇ ਆ ਤੇ ਕਈ ਕਚਰੀ ਵੀ ਕਹਿ ਦਿੰਦੇ ਆ। ਤੇ ਆਪਾਂ ਅੱਜ ਇਹਨਾਂ ਦੀ ਚਟਨੀ ਬਣਾਵਾਂਗੇ। ਇੰਨੀ ਕੁ ਟੇਸਟੀ ਬਣਦੀ ਇਹਨਾਂ ਦੀ ਚਟਨੀ। ਇਹਨਾਂ ਨੂੰ ਪਹਿਲਾਂ ਆਪਾਂ ਸਿਲਕਾ ਉਤਾਰਾਂਗੇ। ਇਸ ਤਰੀਕੇ ਨਾਲ ਆਪਾਂ ਕਰਦ ਨੂੰ ਲੈ ਕੇ ਸਿਲਕਾ ਉਤਾਰਨਾ ਤੇ ਸਿਲਕਾ ਨਹੀਂ ਆਪਾਂ ਵਿੱਚ ਪਾਉਣਾ, ਫਿਰ ਚਟਨੀ ਦਾ ਟੇਸਟ ਵਧੀਆ ਨਹੀਂ ਆਉਣਾ। ਇਸ ਤਰੀਕੇ ਨਾਲ ਸਾਰੇ ਆਪਾਂ ਸਿੱਲ ਲੈਣੇ ਆ ਤੇ ਸਿਲਕਾ ਬਿਲਕੁਲ ਉਤਾਰ ਦੇਣਾ। ਹਾਂਜੀ, ਇੱਥੇ ਆਪਾਂ ਰਾਇਆਂ ਨੂੰ ਚੀਰ ਲਿਆ ਤੇ ਲਸਣ ਦੀਆਂ ਕਲੀਆਂ 7 ਤੋਂ 8 ਹੋਣਗੀਆਂ, 1 ਇੰਚ ਅਦਰਕ ਦਾ ਟੁਕੜਾ ਤੇ ਲਾਲ ਸਾਬਤ ਮਿਰਚਾਂ, ਜਿਹਦੇ ਨਾਲ ਚਟਨੀ ਦਾ ਟੇਸਟ ਬਹੁਤ ਵਧੀਆ ਆਉਂਦਾ। ਤੇ ਇਹਨਾਂ ਨੂੰ ਆਪਾਂ ਪਾਣੀ ਦੇ ਵਿੱਚ ਭਿਉਂਤਾ ਸੀ ਤਾਂ ਕਿ ਇਹਨਾਂ ਦੇ ਨਾਲ ਆਪਣੀ ਚਟਨੀ ਬਹੁਤ ਟੇਸਟੀ ਬਣੇ। ਤੇ ਆਪਾਂ ਹੁਣ ਪਾਵਾਂਗੇ ਮਿਕਸੀ ਵਾਲੇ ਜੱਗ ਦੇ ਵਿੱਚ, ਤੇ ਤੁਸੀਂ ਕੁੰਡੇ ਦੇ ਵਿੱਚ ਵੀ ਬਣਾ ਸਕਦੇ ਹੋ। ਆਪਾਂ ਮਿਕਸੀ ਵਾਲੇ ਜੱਗ 'ਚ ਬਣਾ ਕੇ ਤਿਆਰ ਕਰਾਂਗੇ। ਪਹਿਲਾਂ ਆਪਾਂ ਪਾ ਦਾਂਗੇ ਚਿੱਬੜ, ਰਾਏ ਤੇ ਲਸਣ ਦੀਆਂ ਕਲੀਆਂ ਤੇ ਨਾਲ ਅਦਰਕ। ਤੇ ਹੁਣ ਆਪਾਂ ਡੰਡੀਆਂ ਤੋੜ ਦੇਣੀਆਂ, ਜਿਹੜੀਆਂ ਸਾਬਤ ਮਿਰਚਾਂ ਦੀਆਂ ਸੀ, ਡੰਡੀਆਂ ਨਹੀਂ ਵਿੱਚ ਪਾਉਣੀਆਂ। ਤੇ ਪਾਣੀ ਦੇ ਵਿੱਚ ਆਪਾਂ ਚੰਗੇ ਤਰੀਕੇ ਨਾਲ ਇਹਨਾਂ ਨੂੰ ਧੋ ਲੈਣਾ ਤਾਂ ਕਿ ਇਹਨਾਂ ਤੇ ਉੱਪਰ ਡਸਟ ਵਗੈਰਾ ਹੁੰਦੀ ਹੈ ਨਾ, ਤੇ ਉਹ ਨਿਕਲ ਜੂਗੀ ਤੇ ਨਾਲ ਇਹ ਹਲਕੀਆਂ ਜਿਹੀਆਂ ਸੌਫਟ ਹੋ ਜਾਣਗੀਆਂ। ਤੁਸੀਂ ਜ਼ਿਆਦਾ ਪਾ ਸਕਦੇ ਹੋ, ਟੇਸਟ ਆਪਦੇ ਅਨੁਸਾਰ ਰੱਖ ਸਕਦੇ ਹੋ। ਹੁਣ ਆਪਾਂ ਨਮਕ ਪਾਵਾਂਗੇ। ਥੋੜਾ ਜਿਹਾ ਆਪਾਂ ਨਮਕ ਪਾਇਆ, ਅੱਧੇ ਤੋਂ ਚਮਚ ਤੋਂ ਘੱਟ। ਦੋ ਤਿੰਨ ਕੁ ਆਪਾਂ ਕਾਲੀਆਂ ਮਿਰਚਾਂ ਪਾਈਆਂ, 3 ਤੋਂ 4 ਲੈ ਲਓ, ਚਾਹੇ 3 ਤੋਂ 4 ਘੱਟ ਲੈ ਲਓ। ਲਵਾਂਗੇ ਕਾਲਾ ਨਮਕ ਥੋੜਾ ਜਿਹਾ ਟੇਸਟ ਅਨੁਸਾਰ, ਤਾਂ ਹੀ ਮੈਂ ਵਾਈਟ ਨਮਕ ਘੱਟ ਪਾਇਆ ਸੀ ਤੇ ਚਟਨੀ ਦਾ ਟੇਸਟ ਵਧੀਆ ਆਉਂਦਾ ਹੁੰਦਾ। ਤੇ ਆਪਾਂ ਹੁਣ ਇਹਨੂੰ ਬੰਦ ਕਰਕੇ ਗ੍ਰਾਈਂਡ ਕਰਦੇ ਹਾਂ। ਹਾਂਜੀ, ਆਪਣੀ ਚਟਨੀ ਆਪਾਂ ਕੁੱਟ ਲਈ, ਤੁਸੀਂ ਦੇਖ ਸਕਦੇ ਹੋ। ਤੇ ਚਟਨੀ ਨੂੰ ਤੁਸੀਂ ਇਸ ਤਰੀਕੇ ਨਾਲ ਕੁੱਟਣਾ ਵੀ ਜਿੱਦਾਂ ਕਿ ਆਪਾਂ ਕੁੰਡੇ ਦੇ ਵਿੱਚ ਕੁੱਟਦੇ ਹਾਂ, ਜ਼ਿਆਦਾ ਇਹਦੇ ਬੀ ਖਤਮ ਨਹੀਂ ਕਰਨੇ ਤੇ ਫਿਰ ਵਧੀਆ ਨਹੀਂ ਲੱਗਣੀ ਚਟਨੀ।
ਥੋੜ੍ਹੇ ਜਿਹੇ ਬੀ ਵੀ ਚੱਬਣ ਦੇ ਵਿੱਚ ਆਉਣ ਨਾ, ਵਧੀਆ ਲੱਗਦੇ ਆ। ਇੱਥੇ ਆਪਾਂ ਇੱਕ ਵੱਡਾ ਚਮਚ ਇਹ ਦੇਸੀ ਘੀ ਦਾ ਲੈਤਾ, ਇਹਦੇ ਵਿੱਚ ਆਪਾਂ ਤੜਕਾ ਲਾਵਾਂਗੇ ਚਟਨੀ ਦਾ। ਤੇ ਚਟਨੀ ਦਾ ਤੜਕੇ ਨਾਲ ਬਹੁਤ ਜ਼ਿਆਦਾ ਹੀ ਟੇਸਟੀ ਬਣ ਜਾਂਦੀ ਹੈ। ਤੇ ਹੁਣ ਆਪਣਾ ਘੀ ਹੋ ਗਿਆ ਗਰਮ। ਜੀਰਾ ਉਹਦੇ ਵਿੱਚ ਪਾਇਆ ਆਪਾਂ, ਰਾਈ ਥੋੜੀ ਜੀ, ਜਿਹੜੀ ਆਪਾਂ ਅਚਾਰ ਦੇ ਵਿੱਚ ਪਾਉਂਦੇ ਆ, ਇਹਦੇ ਨਾਲ ਟੇਸਟ ਬਹੁਤ ਵਧੀਆ ਆਉਂਦਾ। ਤੇ ਥੋੜੀ ਜਿਹੀ ਹਿੰਗ ਪਾਵਾਂਗੇ। ਸਵਾਦ ਬਹੁਤ ਵਧੀਆ ਆਉਂਦਾ ਚਟਨੀ ਦਾ, ਜਦੋਂ ਆਪਾਂ ਇਦਾਂ ਦੀਆਂ ਚੀਜ਼ਾਂ ਪਾ ਕੇ ਥੋੜੀ ਜਿਹੀ ਚਟਨੀ ਨੂੰ ਤੜਕਾ ਲਾਵਾਂਗੇ ਨਾ। ਕਿ ਜੇ ਆਪਾਂ ਪਾਈਏ ਕਸ਼ਮੀਰੀ ਲਾਲ ਮਿਰਚ ਕਲਰ ਵਾਸਤੇ, ਇਹਦਾ ਕਲਰ ਵਧੀਆ ਆਵੇ। ਤੇ ਹੁਣ ਆਪਾਂ ਇਹਨਾਂ ਨੂੰ ਭੁੰਨ ਲਿਆ, ਹੁਣ ਆਪਾਂ ਪਾਵਾਂਗੇ ਚਟਨੀ। ਲਸਣ ਅਦਰਕ ਪਾਇਆ ਜਿਹੜਾ, ਉਹਨਾਂ ਨੂੰ ਆਪਾਂ ਚੰਗੇ ਤਰੀਕੇ ਨਾਲ ਭੁੰਨ ਲਈਏ ਵੀ ਕੱਚਾਪਣ ਨਾ ਰਹੇ ਲਸਣ ਦਾ। ਤਾਂ ਕਰਕੇ ਆਪਾਂ ਨੂੰ ਚਟਨੀ ਨੂੰ ਤੜਕਾ ਲਗਾਉਣਾ ਪੈ ਰਿਹਾ, ਨਹੀਂ ਤੁਸੀਂ ਬਿਨਾਂ ਤੜਕੇ ਤੋਂ ਵੀ ਖਾ ਸਕਦੇ ਹੋ। ਦੇਖੋ, ਆਪਣੀ ਚਟਨੀ ਚੰਗੇ ਤਰੀਕੇ ਨਾਲ ਭੁੱਜ ਗਈ ਆ, ਤੜਕਾ ਲੱਗ ਗਿਆ। ਤੇ ਤੁਸੀਂ ਦੇਖ ਸਕਦੇ ਹੋ, ਆਪਾਂ ਇਹਨਾਂ ਨੂੰ ਚਟਨੀ ਨੂੰ 10 ਮਿੰਟ ਲੋ ਫਲੇਮ ਤੇ ਤੜਕਾ ਲਗਾਇਆ ਇਹਦਾ, ਫਲੇਮ ਨੂੰ ਜ਼ਿਆਦਾ ਨਹੀਂ ਕੀਤਾ ਤੇ ਘੱਟ ਤੇ ਰੱਖ ਕੇ ਹੀ ਤੜਕਾ ਲਗਾਉਣਾ। ਇਹਦਾ ਜਿਹੜਾ ਲਸਣ ਅਦਰਕ ਆ ਜਿਹੜਾ ਆਪਾਂ ਪਾਇਆ ਸੀ, ਉਹ ਵੀ ਕੱਚਾਪਣ ਨਾ ਰਹੇ ਲਸਣ ਦਾ, ਤੇ ਕੱਚਾ ਜਿਹਾ ਟੇਸਟ ਨਹੀਂ ਲੱਗਦਾ ਵਧੀਆ, ਤੇ ਤੜਕਾ ਲਗਾ ਕੇ ਹੀ ਵਧੀਆ ਲੱਗਦੀ ਹੈ ਚਟਨੀ। ਤੇ ਆਪਣੀ ਚਟਨੀ ਤਿਆਰ ਆ ਬਣ ਕੇ, ਰਾਇਆਂ ਦੀ ਚਟਨੀ। ਤੇ ਤੁਸੀਂ ਪਰੌਂਠੇ ਨਾਲ, ਪੂਰੀ ਨਾਲ ਸਰਵ ਕਰ ਸਕਦੇ ਹੋ। ਗੈਸ ਨੂੰ ਕਰਤਾ ਆਪਾਂ ਆਫ। ਹੁਣ ਆਪਾਂ ਇਹ ਬੌਲ ਲੈ ਲਿਆ, ਬੌਲ ਦੇ ਵਿੱਚ ਚਟਨੀ ਨੂੰ ਕਰਾਂਗੇ ਸਰਵ।
ਤੇ ਆਪਣੀ ਚਟਨੀ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਚਟਾਕੇਦਾਰ ਬਣੀ ਹੈ, ਇੱਕਦਮ ਮਜ਼ੇਦਾਰ। ਤੇ ਤੁਸੀਂ ਇਹਨੂੰ ਪਰਾਂਠੇ ਨਾਲ, ਪੂਰੀ ਨਾਲ, ਰੋਟੀ ਨਾਲ ਸਰਵ ਕਰ ਸਕਦੇ ਹੋ, ਭਟੂਰਿਆਂ ਨਾਲ ਬਹੁਤ ਵਧੀਆ ਲੱਗੂਗੀ। ਥੋੜਾ ਜਿਹਾ ਤੁਸੀਂ ਇਹਦੇ ਵਿੱਚ ਮਿੱਠਾ ਵੀ ਐਡ ਕਰ ਸਕਦੇ ਹੋ, ਚੀਨੀ ਵਗੈਰਾ, ਤਾਂ ਇਹਦਾ ਬੈਲੈਂਸ ਵਧੀਆ ਹੋ ਜਾਂਦਾ ਚਟਨੀ ਦਾ। ਇੱਕਦਮ ਮਜ਼ੇਦਾਰ ਆਪਣੀ ਚਟਨੀ ਤਿਆਰ ਹੈ। ਦੇਖੋ, ਆਪਾਂ ਬਾਉਲ ਦੇ ਵਿੱਚ ਸਰਵ ਕਰ ਲਈ ਹੈ। ਚਟਨੀ ਆਪਣੀ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ। ਇਹ ਮਜ਼ੇਦਾਰ ਰੈਸਪੀ ਜੀ ਤੁਹਾਨੂੰ ਕਿੱਦਾਂ ਦੀ ਲੱਗੀ?
ਜੇਕਰ ਵੀਡੀਓ ਵਧੀਆ ਲੱਗੀ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ।
ਯਮੀ ਯਮੀ ਚਟਨੀ ਹੈ।
ਆਪਾਂ ਫੇਰ ਮਿਲਾਂਗੇ ਕਿਸੇ ਨੈਕਸਟ ਵੀਡੀਓ ਦੇ ਨਾਲ, ਡਿਲੀਸ਼ੀਅਸ ਜੀ ਰੈਸਪੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।